BJP ਦੀ ਪੰਜਾਬ ਦੇ ਵਿੱਚ ਅਗਲੇ ਮਹੀਨੇ ਹੋਣ ਵਾਲੀ ਬੈਠਕ ਅਤੇ ਕੋਈ ਵੱਡੇ ਐਲਾਨ ਨੂੰ ਲੈ ਕੇ BJP ਦੇ ਐਸਸੀ ਮੋਰਚੇ ਦੇ ਪੰਜਾਬ ਪ੍ਰਧਾਨ ਰਾਜ ਅਟਵਾਲ ਨੇ ਕਿਹਾ ਕਿ ਕਈ ਅਹਿਮ ਮੁੱਦਿਆਂ ਤੇ ਬੈਠਕ ਹੋਵੇਗੀ ਅਤੇ ਤਮਾਮ ਮੁੱਦਿਆਂ ਤੇ ਗੱਲਬਾਤ ਵੀ ਹੋ ਸਕਦੀ ਹੈ। ਲੁਧਿਆਣਾ ਵਿਖੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ BJP ਐਸਸੀ ਮੋਰਚਾ ਪੰਜਾਬ ਦੇ ਪ੍ਰਧਾਨ ਰਾਜਕੁਮਾਰ ਅਟਵਾਲ ਨੇ ਕਿਹਾ ਕਿ ਪੰਜਾਬ ਨੂੰ ਇੱਕ ਵੱਡੀ ਸੌਗਾਤ ਮਿਲ ਸਕਦੀ ਹੈ ਅਤੇ ਇਸ ਤੋਂ ਇਲਾਵਾ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਦਲਿਤ ਡਿਪਟੀ ਸੀਐਮ ਐਲਾਨ ਜਾਣ ਤੇ ਵੀ ਉਹਨਾਂ ਨੇ ਅਕਾਲੀ ਦਲ ਤੇ ਨਿਸ਼ਾਨਾ ਸਾਧਿਆ।
ਦੇਖੋ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮੈਂ ਪੁੱਛਣਾ ਚਾਹੁੰਦਾ, ਬਾਦਲ ਸਾਹਿਬ, ਤੁਹਾਡੀ ਸਰਕਾਰ ਰਹੀ ਆ, ਤੁਸੀਂ ਕਿਉਂ ਡਿਪਟੀ ਸੀਐਮ ਬਣੇ? ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਤੁਸੀਂ ਸਾਡੇ ਚੌਧਰੀ ਸਵਰਨਾ ਰਾਮ ਜੀ ਨੂੰ ਵੀ ਬਣਾ ਦਿੰਦੇ। ਵਿਧਾਇਕ ਦਲ ਦੇ ਨੇਤਾ ਜੀ ਸਾਡੇ ਭਗਤ ਚੂਨੀ ਲਾਲ ਜੀ ਰਹੇ, ਉਹਨਾਂ ਨੂੰ ਵੀ ਬਣਾ ਦਿੰਦੇ। ਉਹ ਵਿਧਾਇਕ ਦਲ ਦੇ ਨੇਤਾ ਹੋਣ ਦੇ ਉਹਨਾਂ ਨੂੰ ਤੁਸੀਂ ਰਿਹਾਇਸ਼ ਤਾਂ ਦਿੱਤੀ ਨਹੀਂ ਚੰਡੀਗੜ੍ਹ 'ਚ, ਤੇ ਤੁਸੀਂ ਸੀਐਮ ਕਹਿੰਦੇ ਹੋ ਵੀ ਡਿਪਟੀ ਸੀਐਮ ਅਸੀਂ ਐਸਸੀ ਬਣਾਵਾਂਗੇ।
ਪਰ ਉਹਦਾ ਆਪਣੀ ਪਾਰਟੀ ਦਾ ਬਣਾ ਰਹੇ ਅਟਵਾਲ ਸਾਹਿਬ।
ਔਰ ਮੈਂ ਬਾਦਲ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਬਾਦਲ ਸਾਹਿਬ, ਐਸਸੀ ਜਾਗ ਗਿਆ ਵਾ, ਹੁਣ ਡਿਪਟੀ ਸੀਐਮ ਨਹੀਂ ਅਸੀਂ ਬਣਨਾ, ਅਸੀਂ ਸੀਐਮ ਬਣਨਾ ਵਾ। ਨਹੀਂ, ਉਹ ਕਰੀ ਜਾਣ ਜੀ। ਹੁਣ ਕੈਪਟਨ ਸਾਹਿਬ ਨੇ ਵੀ ਕਹਿੰਦੇ ਜੀ ਡਿਪਟੀ ਸੀਐਮ, ਅਰੇ ਡਿਪਟੀ ਸੀਐਮ ਕਿਉਂ ਨਹੀਂ, ਸੀਐਮ ਕਿਉਂ ਨਹੀਂ ਬਣਾਉਂਦੇ? ਇਹ ਆਪਣਾ ਚਿਹਰਾ ਜਿਹੜਾ ਵਾ ਉਹ ਸਹੀ ਤਰੀਕੇ ਨਾਲ ਦੁਨੀਆ 'ਚ ਲੈ ਕੇ ਆਉਣ। ਔਰ ਭਾਰਤੀ ਜਨਤਾ ਪਾਰਟੀ ਨੇ ਔਰ ਸਿੱਧਾ ਐਲਾਨ ਕਰ ਦਿੱਤਾ ਵੀ ਅਸੀਂ ਜਿਹੜਾ ਆ ਉਹ ਚਿਹਰਾ ਜਿਹੜਾ ਅਗਲਾ ਆ ਉਹ ਐਸਸੀ ਲਿਆਵਾਂਗੇ ਮੁੱਖ ਮੰਤਰੀ।
ਕੌਣ ਹੋਊਗਾ?
ਉਹ ਹਾਈ ਕਮਾਂਡ ਫੈਸਲਾ ਕਰੂਗੀ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ news.